ਤਿਤੈ ਮਾਨਯੋਗ ਐਸਐਸਪੀ ਸਾਹਿਬ ਅਠੰਡਾ ਦੀ ਵਾਈ ਦੇ ਵਿੱਚ ਐਸਚੋ ਕਨਾਲ ਕਲੂਣੀ ਵੱਲੋਂ ਕੱਲ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀਗੀ ਆ ਇਹ ਕਿਸਾਨ ਚੌਂਗ ਦੇ ਵਿੱਚ ਐਸੇ ਹਰਜੀਵਨ ਸਿੰਘ ਵੱਲੋਂ ਜੋ ਕਿ ਐਸਚੋ ਖੋਨਾ ਕਨਾਲ ਕਲੂਣੀ ਦਾ ਕੰਮ ਵੀ ਕਰਦੇ ਆ ਉਹਨਾਂ ਵੱਲੋਂ ਉੱਥੇ ਨਾਕਾ ਲਗਾਇਆ ਗਿਆ ਸੀਗਾ ਡਿਊਰਿੰਗ ਨਾਕਾਬੰਦੀ ਜਿਹੜਾ ਇੱਕ ਮੋਟਰਸਾਈਕਲ ਸੀਗਾ ਉਹਨੂੰ ਇਹਨਾਂ ਨੇ ਇੰਟਰਸੈਪਟ ਕੀਤਾ ਜਦੋਂ ਉਹਨੂੰ ਰੋਕਿਆ ਤੇ ਉਹਦੀ ਜਿਹੜੀ ਹਰਕਤ ਸੀਗੀ ਉਹ ਸ਼ੱਕੀ ਲੱਗੀ ਉਹਦੇ ਚ ਪ੍ਰੋਪਰ ਚੈਕਿੰਗ ਕਰਨ ਤੇ ਜਿਹੜੀ ਉਹਦੇ ਪੋਜੀਸ਼ਨ ਦੇ ਵਿੱਚੋਂ ਅੱਧਾ ਕਿਲੋ ਹਰਨ ਜਿਹੜੀ ਹੈਗੀ ਬਰਾਬੰਦ ਹੋਈ ਜਿਸ ਬੰਦ ਦੇ ਵਿੱਚ ਅ ਅਸੀਂ ਹਰਜੀਵਨ ਸਿੰਘ ਵੱਲੋਂ ਥਾਣਾ ਕਨਾਲ ਕਲੋਨੀ ਦੇ ਵਿੱਚ ਮਕਦਮਾ ਨੰਬਰ 170 ਇੰਟਰਸੈਕਸ਼ਨ 80C ਐਂਡ ਪੀਐਸ ਸੈਕਟਰ ਦਰਜ ਰਜਿਸਟਰ ਕੀਤਾ ਗਿਆ ਤੇ ਜਿਹੜੀ ਹੈਗੀ ਮਕਦਮੇ ਦੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸੋ ਇਹਦੇ ਵਿੱਚ ਇਹ ਦੱਸਣਾ ਹੋਊਗਾ ਕਿ ਜਿਹੜਾ ਇਹ ਲੜਕਾ ਗੁਰਪ੍ਰੀਤ ਸਿੰਘ ਗੋਰੀ ਇਹ ਪੁੱਤਰ ਮਨਜੀਤ ਸਿੰਘ ਇਹ ਬਸਤੀ ਨੰਬਰ 2 ਵੀਰਤਲਾਵ ਦਾ ਰਹਿਣ ਵਾਲਾ ਹੈ ਇਹ ਬੇਸਿਕਲੀ ਗ੍ਰੈਜੂਏਸ਼ਨ ਦੀ ਪੜ੍ਹਾਈ ਕਰ ਰਿਹਾ ਤੇ ਕੱਲ ਜਿਹੜਾ ਸੀਗਾ ਮੋਟਰਸਾਈਕਲ ਦੇ ਉੱਤੇ ਜਦੋਂ ਆਇਆ ਤੇ ਇਹਨੂੰ ਨਾਕੇ ਦੇ ਉੱਤੇ ਇੰਟਰਸੈਪਟ ਕਰਨ ਤੇ ਰੋਕਣ ਤੇ ਇਹਦੇ ਕੋਲੋਂ ਤੱਕ ਲੋ ਹਰ ਪਹਿਲਾਂ ਜਿਹੜਾ ਇਹਦਾ ਕ੍ਰਿਮੀਨਲ ਰਿਕਾਰਡ ਚੈੱਕ ਕਰਨ ਤੇ ਬੜੀ ਸਰਪ੍ਰਾਈਜ਼ਿੰਗ ਗੱਲ ਸਾਹਮਣੇ ਆਈ ਕਿ ਪਹਿਲਾਂ ਵੀ ਇਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਸੀਗਾ ਇਹ ਜਮਾ ਫਰੈਸ਼ ਸੀਗਾ ਤੇ ਇਹ ਜਿਹੜੀ ਹੈਗੀ ਅੱਧਾ ਕਿਲੋ ਹਿਰਨ ਪੋਛੀ ਦਿਨ ਪਹਿਲਾਂ ਜਿਹੜੀ ਹੈਗੀ ਪਾਕਿਸਤਾਨ ਦੇ ਰਾਹੀਂ ਆਈ ਸੀਗੀ ਫਾਜ਼ਲਕਾ ਦੇ ਵਿੱਚ ਕਿਸੇ ਬੰਦੇ ਕੋਲ ਉੱਥੋਂ ਇਹ ਲੈ ਕੇ ਆਇਆ ਸੀਗਾ ਜਿਸ ਬੰਦੇ ਦੇ ਵਿੱਚ ਫਰਦਰ ਅਸੀਂ ਜਿਹੜੀ ਇਨਵੈਸਟੀਗੇਸ਼ਨ ਅਸੀਂ ਇੱਕ ਇੱਕ ਕਰ ਰਹੇ ਆ ਸੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਆਇਆ ਹੈ ਜਿਹੜੀ ਅੱਧਾ ਕਿਲੋ ਹਿਰਨ ਹੈਗੀ ਆ ਗੁਰਪ੍ਰੀਤ ਸਿੰਘ ਗੋਰੀ ਇਹ ਬੰਦਾ ਜਿਹੜਾ ਹੈਗਾ ਬਸਤੀ ਨੰਬਰ 2 ਦਾ ਰਹਿਣ ਵਾਲਾ ਕੰਟਰਸੈਕਸ਼ਨ 21C ਐਨਡੀਪੀ ਸੈਕਟਰ ਦੇ ਅnder ਰਜਿਸਟਰ ਕੀਤਾ। ਇਹ ਜਿਹੜਾ ਮੋਟਰਸਾਈਕਲ ਬਰਾਮਦ ਚੋਰੀ ਦਾ ਕਿਦਾ ਆਉਂਦਾ ਹੈ। ਇਹ ਜਿਹੜਾ ਮੋਟਰਸਾਈਕਲ ਹੈਗਾ ਇਹਦੇ ਤੇ ਫਿਲਹਾਲ ਜਿਹੜੀ ਕਿ ਨੰਬਰ ਪਲੇਟ ਨਹੀਂ ਲੱਗੀ ਹੋਈ ਸੀਗੀ। ਬਟ ਇਹਨੇ ਇਨਵੈਸਟੀਗੇਸ਼ਨ ਦੇ ਵਿੱਚ ਇੰਟਰੋਗੇਸ਼ਨ ਦੇ ਵਿੱਚ ਆਪਾਂ ਦਾਸ ਰਹੇ ਬਟ ਫਿਰ ਵੀ ਅਸੀਂ ਇਹਦੀ ਤਫਤੀਸ਼ ਕਰਾਂਗੇ ਕਿ ਇਹ ਮੋਟਰਸਾਈਕਲ ਜਿਹੜਾ ਹੈਗਾ ਕਿਸ ਚੋਰੀ ਦਾ ਹੈ ਜਾਂ ਕਿੱਥੋਂ ਆਇਆ ਇਹਦੀ ਪੋਜੀਸ਼ਨ ਦੇ ਵਿੱਚ ਕਿਦਾਂ ਹੋਇਆ ਇਹਦੀ ਪ੍ਰੋਪਰ ਵੈਰੀਫੀਕੇਸ਼ਨ ਕੀਤੀ ਜਾਊਗਾ। ਜੀ ਸਰ ਇਹ ਸੀਗਾ 1 ਮਿੰਟ ਦੂਜਾ ਵਜੀ ਇਹਦੇ ਸੀਗਾ ਕਿ ਇਹਦੇ ਜੇਲ੍ਹ ਦੇ ਵਿੱਚ ਲਿੰਕ ਪਤਾ ਇਹ ਵੀ ਲੱਗ ਰਿਹਾ ਵੀ ਇਹ ਦੇਲ ਦੇ ਵਿੱਚੋਂ ਨੈਟਵਰਕ ਚਲਾ ਰਹੇ ਹੁੰਦਾ ਹੈ ਤੁਹਾਨੂੰ ਦੇਖੋ ਜਿਹੜੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਕਿਹੜੇ ਬੰਦੇ ਕੋਲੋਂ ਲੈ ਕੇ ਆਇਆ ਸੀਗਾ ਤੇ ਕਿਹੜੇ ਬੰਦੇ ਨੂੰ ਅੱਗੇ ਸਪਲਾਈ ਕਰਨੀ ਸੀ ਉਸ ਬਾਰੇ ਸਾਨੂੰ ਇਹਨੇ ਜਿਹੜੀ ਹੈਗੀ ਮੁੱਢਲੀ ਤਫ਼ਤੀਸ਼ ਦੇ ਵਿੱਚ ਦੱਸਿਆ ਜੋ ਕਿ ਇਸ ਸਮੇਂ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਅਦਰਵਾਈ ਜਿਹੜਾ ਅਕਿਊਜ਼ਡ ਹੈਗਾ ਇਸ ਜੀ ਦਾ ਫਾਇਦਾ ਲੈਂਦਾ ਸੋ ਉਹਨਾਂ ਦੋਨਾਂ ਨੂੰ ਅਸੀਂ ਅਰਾਊਂਡ ਅਪ ਕਰਾਂਗੇ ਜੇ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹਨਾਂ ਵਾਲਾ ਵੀ ਕੋਈ ਐਂਗਲ ਸਾਹਮਣੇ ਆਊਗਾ ਤਾਂ ਉਸ ਮੁਤਾਬਕ ਵੀ ਜਿਹੜੀ ਅਸੀਂ ਬੰਦੀ ਕਾਰਵਾਈ ਕੀਤੀ ਜਾਵੇਗੀ ਸਰ ਇਹ ਕੋਰੀਅਰ ਦਾ ਕੰਮ ਕਰਦਾ ਤੇ ਪਰਚੂਨ ਦੇ ਦੌਰ ਤੇ ਦੇਖਦਾ ਆ ਦੇਖੋ ਜਿਹੜੇ ਇਹ ਬੰਦਾ ਹੈਗਾ ਇਹ ਅੱਗੇ ਫਿਲਹਾਲ ਜਿਹੜਾ ਖੁਦ ਅੱਗੇ ਵੇਚਦਾ ਕਿਉਂਕਿ ਇਹ ਬੰਦਾ ਜਾਵਾ ਬੀਏ ਦੀ ਪੜ੍ਹਾਈ ਕਰ ਰਿਹਾ ਸੀ ਜਿਵੇਂ ਮੈਂ ਦੱਸਿਆ ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ ਤਾਂ ਇਹਨੂੰ ਇਹ ਸੀਗਾ ਵੀ ਮੇਰੇ ਤੇ ਕਿਸੇ ਨੂੰ ਸ਼ੱਕ ਨਹੀਂ ਹੋਣਾ ਸੋ ਇਹ ਸੀਜ਼ ਦਾ ਫਾਇਦਾ ਉਠਾਉਂਦੇ ਹੋਏ ਇਹ ਬੰਦਾ ਜਿਹੜਾ ਹੈਗਾ ਇਹ ਸੀਜ਼ ਨੂੰ ਅੱਗੇ ਵੇਚ ਰਿਹਾ ਸੀਗਾ ਇਹ ਥੋੜੀ ਥੋੜੀ ਵੇਚ ਵੇਚਦਾ ਸੀਗਾ ਇਸੇ ਪਰਪਸ ਵਾਸਤੇ ਕ ਹਾਂ ਤਾਂ ਕੁਝ ਨਹੀਂ ਗੱਲ ਸਾਡੇ ਵੀ ਕਿੰਨੇ ਕੇਰੇ ਲਾ ਦਿੱਤੇ ਸਭ ਵੀ ਕਹਿ ਰਹੇ ਵੀ ਫਰਦ ਕਰ ਦਿੱਤੇ ਇਹ ਪਹਿਲਾਂ ਵੀ ਜਿਹੜਾ ਹੈਗਾ ਕਾਫੀ ਵਾਰੀ ਇਹਨੇ ਜਿਹੜੀ ਇਸ ਕੁਆਲਿਟੀ ਦੇ ਵਿੱਚ ਇਹ ਜਿਹੜੀ ਹੈਗੀ ਆ ਪਹਿਲੀ ਵਾਰੀ ਲੈ ਕੇ ਆਇਆ ਪਹਿਲਾਂ ਛੋਟੀ ਮਾਤਰਾ ਦੇ ਵਿੱਚ ਵੇਚਦਾ ਸੀਗਾ ਹੌਲੀ ਹੌਲੀ ਜਿਹੜਾ ਹੈਗਾ ਇਹਦਾ ਜਿਹੜਾ ਕੰਫੀਡੈਂਸ ਬਣ ਗਿਆ ਤੇ ਇਹ ਜਿਹੜਾ ਹੈਗਾ ਕੱਲ ਤੱਕ ਲੋਹਰਨ ਜਿਹੜੀ ਸੀਗੀ ਵੇਚਣ ਵਾਸਤੇ ਬਠਿੰਡੇ ਸ਼ਹਿਰ ਦੇ ਵਿੱਚ ਆ ਰਿਹਾ ਸੀ ਇਹਨਾਂ ਹੋਰ ਲੋਕ ਵੀ ਸ਼ਾਮਿਲ ਨੇ ਬਈ ਡੈਫੀਨਿਟਲੀ ਇਹਨੇ ਜਿਹੜੀ ਆਪਣੀ ਇੰਟਰੋਗੇਸ਼ਨ ਦੇ ਵਿੱਚ ਕੁਝ ਲੋਕਾਂ ਦਾ ਜ਼ਿਕਰ ਕੀਤਾ ਹੈ ਸੋ ਸਾਰੇ ਜਿਹੜੇ ਬੰਦੇ ਹੈਗੇ ਆ ਉਹਨਾਂ ਦੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਕਿਉਂਕਿ ਕੁਝ ਬੰਦੇ ਜਿਹੜੇ ਹੈਗੇ ਨੇ ਜਿਵੇਂ ਕ੍ਰੋਸ ਬਾਰਡਰ ਜ਼ਿਲ੍ਹੇ ਹੈਗੇ ਆ ਆਪਣੇ ਸੌਰੀ ਫਰੋਜ਼ਪੁਰ ਫਾਜ਼ਲਕੋਟ ਦੇ ਵਿੱਚ ਉੱਥੇ ਦੀ ਕਿਤੇ ਜੇ ਜਗ੍ਹਾ ਰਿਸ਼ਤੇਦਾਰ ਵੀ ਦੱਸੀਏ ਨੇ ਉਹ ਸਾਰੇ ਅੰਗਰੇਜ਼ਾਂ ਦੀ ਅਸੀਂ ਜਾਂਚ ਕਰ ਰਹੇ ਆ ਕਿ ਕਦੋਂ ਕਦੋਂ ਕੰਮ ਕਰ ਰਿਹਾ ਸੀ ਕਿੰਨਾ ਪੈਸਾ ਉਹਨਾਂ ਨੇ ਕਮਾਇਆ ਹੈ ਉਹਨਾਂ ਦੀ ਹੋਈ ਹੈ ਇਹ ਦੇਖੋ ਰੀਸੈਂਟਲੀ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਕਿਉਂਕਿ ਈਜ਼ੀ ਮਨੀ ਦੇ ਤੌਰ ਤੇ ਲੱਗਿਆ ਸੀਗਾ ਜਦੋਂ ਮੈਂ ਦੱਸਿਆ ਵੀ ਇਹ ਦੀ ਪੜ੍ਹਾਈ ਕਰਦਾ ਸੀਗਾ ਤਾਂ ਇਹਨੂੰ ਇਹ ਸੀਗਾ ਵੀ ਮੇਰੇ ਉੱਪਰ ਕਿਸੇ ਨੂੰ ਸ਼ੱਕ ਨਹੀਂ ਹੋਣਾ ਕਿਉਂਕ ਪਾਇਸ ਦੇ ਉੱਪਰ ਮੰਨਦੇ ਚੈਕਿੰਗ ਕਰਦੇ ਵੀ ਇਹਦੇ ਤੇ ਮੁਕਤਮਾ ਦਰਜ ਹੈ ਤਾਂ ਸੋ ਉਹਦੀ ਪਡੰਗਾਈ ਨਾਲ ਤਕਰੀਰ ਕਰਦੇ ਆ ਸੋ ਇਸ ਚੀਜ਼ ਦਾ ਫਾਇਦਾ ਉਠਾਉਂਦੇ ਵੀ ਮੇਰੇ ਉੱਪਰ ਕੋਈ ਮੁਕਤਮਾ ਦਰਜ ਨਹੀਂ ਹੈਗਾ ਇਹ ਚੀਜ਼ ਦਾ ਫਾਇਦਾ ਉਠਾ ਕੇ ਕਾਫੀ ਦਿਨਾਂ ਤੋਂ ਲੱਗਿਆ ਹੋਇਆ ਸੀਗਾ ਪਹਿਲਾਂ ਛੋਟੀ ਮਾਤਰਾ ਦੇ ਵਿੱਚ ਵੇਚਦਾ ਸੀਗਾ ਬਟ ਹੌਲੀ-ਹੌਲੀ ਜਿਹੜੇ ਇਹ ਮਾਤਰਾ ਵਿੱਚ ਵਧਾਉਂਦਾ ਗਿਆ ਕੱਲ ਜਿਹੜਾ ਹੈਗਾ ਅੱਧਾ ਕਿਲੋ ਹਰਣ ਦੇ ਨਾਲ ਇਹ ਸ਼ਹਿਰ ਦੇ ਵੱਲ ਆ ਰਿਹਾ ਸੀ ਇਹਦੇ ਜਿਹੜੀ ਮੁਰਲੀ ਤਕਰੀਰ ਦੇ ਵਿੱਚ ਇਹਨੇ ਇਹੀ ਦੱਸਿਆ ਵੀ ਇਹ ਮੋਟਰਸਾਈਕਲ ਤੇ ਵੀ ਜਾਂਦਾ ਸੀਗਾ ਤੇ ਕਈ ਵਾਰੀ ਬੱਸ ਵਗੈਰਾ ਦੇ ਵਿੱਚ ਯੂਜ਼ ਕਰਦਾ ਸੀਗਾ ਸੋ ਸਾਰੇ ਜਿਹੜੇ ਅ ਅਜੀਤ ਦੀ ਪਿਛਲੀ ਪ੍ਰੀਵਿਅਸ ਜਿਹੜੀ ਮੂਵਮੈਂਟ ਹਿਸਟਰੀ ਸਾਰੇ ਚੈੱਕ ਕਰਾਂਗੇ ਅਸੀਂ ਕਿੰਨੀ ਵਾਰੀ ਗਿਆ ਕਰੇ ਜਿਹੜੇ ਫਾਜ਼ਲ ਕਾ ਗਿਆ ਕਿੰਨੀ ਵਾਰੀ ਫਰੋਸਪੁਰ ਗਿਆ ਸਾਰੇ ਜਿਹੜੇ ਐਂਗਲ ਲਗੇ ਉਹਨਾਂ ਦੀ ਜਾਂਚ ਕਰਦੇ ਆ ਜਿਹੜੀ ਹਾਂਜੀ ਲੋ ਲੈ ਕੇ ਆਉਂਦੇ ਪਿਸਤ ਲੈ ਕੇ ਆਉਂਦੇ ਬਾਈਕ ਲੈ ਜਾਂਦੇ ਹੈ ਜਿਹੜੀ ਇਹ ਤੱਕ ਲੋਹਰੋਂ ਹੈਗੀ ਹੈ ਇਹ ਕਿਸ ਬੰਦੇ ਤੋਂ ਅੱਗੇ ਲਈ ਜਿਹੜੇ ਬੰਦੇ ਨੇ ਉਹਨੇ ਇੱਥੇ ਨੂੰ ਡਿਲੀਵਰ ਕੀਤੀ ਸੀਗੀ ਹਾਂਜੀ ਨਹੀਂ ਪਿਛਲੇ ਜਿਹੜੀ ਜਿਵੇਂ 40 ਕਿਲੋ ਵੜੀ ਗਈ ਸੀ ਕੋਈ ਉਹਨਾਂ ਦੇ ਸਹੇਲੀ ਨਾਲ ਤਾਂ ਨਹੀਂ ਕੋਈ ਜਿਹੜੇ ਦਾ ਕੋਈ ਸੰਪਰਕ ਨਹੀਂ ਨਹੀਂ ਉਹਦੇ ਵਿੱਚ ਨਹੀਂ ਨਹੀਂ ਉਹਦੇ ਵਿੱਚ ਇਸ ਬੰਦੇ ਦਾ ਕੋਈ ਲਿੰਕ ਨਹੀਂ ਸੀਗਾ ਉਹਦੇ ਵਿੱਚ ਜਿਹੜੇ ਜਿਹੜੇ ਬੰਦੇ ਅੱਗੇ ਸਫਤੀਸ਼ ਦੇ ਵਿੱਚ ਆਏ ਸੀਗੇ ਉਹਨਾਂ ਨੂੰ ਅਸੀਂ ਨਾਮਿਨੇਟ ਕਰ ਲਿਆ ਸੀਗਾ ਉਸ ਮੁਕਦਮੇ ਦੇ ਵਿੱਚ ਕਿਉਂਕਿ ਉਹਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕਰਸ ਦੋਨਾਂ ਦੀ ਆਈਡੈਂਟੀਫਿਕੇਸ਼ਨ ਕਰਕੇ ਅਸੀਂ ਉਹਨਾਂ ਨੂੰ ਨਾਮਜ਼ਦ ਕਰ ਲਿਆ ਉਹਨਾਂ ਦੀ ਵੀ ਰੇਡ ਜਿਹੜੀ ਗ੍ਰਿਫਤਾਰੀ ਵਾਸਤੇ ਜਿਹੜੇ ਸਾਡੀ ਪਾਰਟੀ ਰੇਡ ਕਰ ਰਹੀਆਂ ਕਿੰਨੀ ਕੁਐਂਟੀਟੀ ਹੈ ਜਿਹਦੇ ਇਹਦੇ ਨਾਲ ਮੌਂਟਪੜੀ ਟ੍ਰੇਨਿੰਗ ਲੋਏ ਕਿਸ ਤਰ੍ਹਾਂ ਕਰਗਾ ਲੋਕ ਕਿ ਉਹ ਕਿ ਕਿ ਬਿਕੋਲਾ ਤੋਂ ਲੈ ਕੇ ਪੈਸੇ ਦਿੰਦੇ ਸੀ ਜਨਰਲੀ ਜਿਹੜਾ ਹੈਗਾ ਹੁਣ ਜਿਹੜਾ ਇਹਨਾਂ ਕਨਸੈਪਟ ਬਣਾਉਂਦੇ ਆ ਜਿਹੜੇ ਛੋਟੇ ਜਿਹੜੇ ਮੁੰਡੇ ਲੱਗੇ ਹੋਏ ਆ ਯੰਗਸਟਰ ਲੱਗੇ ਹੋਏ ਆ ਉਹਨਾਂ ਨੂੰ ਇਹੀ ਹੁੰਦਾ ਵੀ ਜਿਹੜੇ ਜਦੋਂ ਇਹ ਸੇਲ ਕਰ ਲੈਂਦੇ ਆ ਉਹਦੇ ਪੈਸੇ ਦੇ ਵਿੱਚੋਂ ਕੁਛ ਕੱਟ ਆਪਣਾ ਰੱਖ ਕੇ ਬਾਕੀ ਪੈਸੇ ਜਿਹੜੇ ਹੈਗੇ ਅੱਗੇ ਫਰਦਰ ਨੂੰ ਟ੍ਰਾਂਸਫਰ ਕਰ ਦਿੰਦੇ ਆ ਕਿਉਂਕਿ ਜਿੰਮ ਫੀਅਰ ਰੈਸ਼ਨ ਨੂੰ ਜਿਹੜਾ ਹੈਗਾ ਤਸਕਰਾਂ ਨੇ ਇਨਫੀਨਿਟਲੀ ਜਿਹੜੀ ਈਜ਼ੀ ਮਨੀ ਜਿਹੜਾ ਹੈਗਾ ਬੜਾ ਵੱਡਾ ਫੈਕਟਰ ਹੈ ਕਿਉਂਕਿ ਕਮਾਈ ਜਿਹੜੀ ਹੈਗੀ ਆ ਉਹਦੇ ਵਿੱਚ ਇੱਕ ਲੁਭਾਉਂਦੀ ਹੈ ਬੰਦੇ ਨੂੰ ਜਿਹੜੇ ਬੰਦੇ ਪੜ ਰਹੇ ਐ ਇੰਨਾ ਗ੍ਰੈਜੂਏਸ਼ਨ ਨਹੀਂ ਪੜਾਈ ਕਰ ਰਿਹਾ ਤੇ ਇੱਕ ਬੰਦੇ ਨੂੰ ਲੁਭਾਉਂਦੀ ਹੈ ਇਸ ਕਰਕੇ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਲੱਗ ਗਿਆ ਤੇ ਈਜ਼ੀ ਮਨੀ ਜਿਹੜਾ ਸੀਗਾ ਇਹਦਾ ਮੇਨ ਟਾਰਗੇਟ ਸੀਗਾ ਸਰ ਇੱਥੇ ਸਟਰਕਟਰੀ ਕਿੱਥੇ ਕਰ ਰਹੇ ਇਹ ਲੋਕਲ ਪਰਟਨ ਨਹੀਂ ਕਰ ਰਹੇ ਸਰ ਕੀਪਕੇ ਦੀ ਕਿਸੇ ਨੇ ਪੜੀ ਹੋਈ ਹੈ ਜਿਹੜੀ ਦੇਖੋ ਫਿਲਹਾਲ ਜਿਹੜੀ ਇਸ ਕੀਮਤ ਬਾਰੇ ਕਮੈਂਟ ਨਹੀਂ ਕੀਤਾ ਜਾ ਸਕਦਾ ਕਿਉਂਕਿ ਜਦੋਂ ਕੀਮਤ ਦੱਸਦੇ ਨੇ ਜਿਹੜੇ ਬਾਕੀ ਯੰਗਸਟਰ ਹੈਗੇ ਆ ਉਹ ਵੀ ਸੀਜ਼ਨ ਦਾ ਅਟਰੈਕਟ ਹੁੰਦਾ ਕਿ ਇਹ ਨਹੀਂ ਕਿ ਉਹਨਾਂ ਦੀ ਜਿਹੜੀ ਚੀਜ਼ਾਂ ਹੈਗੀਆਂ ਨੇ ਸੋ ਇਸ ਚੀਜ਼ ਵਾਸਤੇ ਜਿਹੜਾ ਹੈਗਾ ਆਈ ਕਾਟ ਕਮੈਂਟ ਆਉਂਦਾ ਕਿ ਪ੍ਰਾਈਸ ਇੱਕ ਗ੍ਰੈਜੂਏਸ਼ਨ ਦੀ ਪੜਾਈ ਕਰ ਰਿਹਾ ਜੀ ਜਿਹੜੇ ਸਾਲ ਦੀ ਰਹੀ ਹੈ ਹਾਂ ਸਾਲ ਦੋ ਸੈਕੰਡ ਯਰ ਜੀ 40 ਕਿਲੋ ਕਿੰਨੇ ਨਾਮਜ਼ਦ ਕੀਤੇ ਉਹਦੇ ਵਿੱਚ ਅਸੀਂ ਚਾਰ ਬੰਦੇ ਜਿਹੜੇ ਹੈਗੇ ਫਰਦਰ ਨਾਮਜ਼ਦ ਕੀਤੇ ਗਏ ਸਾਡੇ ਵੱਲੋਂ ਅ ਜਿਹੜਾ ਲਾਵਾ 6 ਤੋਂ ਲਾਵਾ ਉਹਦੇ ਵਿੱਚ ਚਾਰ ਬੰਦੇ ਅਸੀਂ ਹੋਰ ਨਾਮਿਨੇਟ ਕੀਤੇ ਦੋ ਬੰਦੇ ਜਿਹੜੇ ਬੰਦੇ ਜਿੰਨਾ ਕੋ ਉਹ ਲੈ ਕੇ ਆਏ ਸੀਗੇ ਡਿਲੀਵਰ ਕਰਦੇ ਸੀਗੇ ਇਹਨਾਂ ਨੂੰ ਤੇ ਦੋ ਬੰਦੇ ਇਦਾਂ ਦੇ ਨੇ ਜਿਹਨੂੰ ਜਿਹੜੇ ਬੰਦੇ ਅੱਗੇ ਨਾਲ ਦੀ ਡਿਲੀਵਰੀ ਤੋਂ ਬਾਅਦ ਸਪਲਾਈ ਕਰਦੇ ਸੀ ਜੋ ਨਕਵੀਰ ਦੇ ਨਾਲ ਮਿਲੇ ਹੋਏ ਸੀਗੇ ਉਹ ਜੋ ਦੋ ਬੰਦੇ ਨੇ ਮਲੋੜ ਕੇ ਰਹਿਣ ਵਾਲੇ ਨੇ ਬਾਕੀ ਜਿਹੜੇ ਦੂਸਰੇ ਦੋ ਬੰਦੇ ਸਪਲਾਇਰ ਨੇ ਇੱਕ ਆਪਣਾ ਜਿਹੜਾ ਡਾਇਰੈਕਟਰ ਰਹਿਣ ਵਾਲਾ ਹੈ ਸੈਕੰਡ ਬੰਦਾ ਜਿਹੜਾ ਮੁਖਸਰ ਰਹਿਣ ਵਾਲਾ ਸਰ ਇੱਕ ਲੁੱਟ ਹੋਈ ਸੀ ਬਟੰਡ ਜੀ ਉਸ ਕੇਸ ਬਾਰੇ ਉਹਦੇ ਵਿੱਚ ਜੇ ਇੱਕ ਅਸੀਂ ਦੋਸ਼ੀ ਨੂੰ ਗ੍ਰਫਤਾਰ ਕਰ ਲਿਆ ਸੀਗਾ ਸੈਕੰਡ ਜਿਹੜਾ ਮੇਨ ਦੋਸ਼ੀ ਸੀਗਾ ਜਿਹੜਾ ਪਹਿਲੇ ਬੰਦਾ ਪੈਸੇ ਇਥੋਂ ਲੈ ਕੇ ਗਿਆ ਸੀਗਾ ਉਹਦੀ ਅਰੈਸਟ ਵਾਸਤੇ ਸਾਡੀ ਟੀਮ ਅੱਜ ਲੱਗੀ ਹੋਈ ਅੱਜ ਵੀ ਇਹ ਸਾਡਾ ਆਪਰੇਸ਼ਨ ਚੱਲ ਰਿਹਾ ਤੇ ਜਲਦੀ ਹੀ ਜਿਹੜਾ ਹੈਗਾ ਉਹ ਦੋਸ਼ੀ ਨੂੰ ਕਿਸ ਤਰ੍ਹਾਂ ਕਰਕੇ ਉਹਦੇ ਵਿੱਚ ਵੀ ਅਸੀਂ ਸਾਰੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਡੈਫੀਨਟਲੀ ਟ੍ਰੇਸ ਕਰ ਲੈਣਗੇ